ਅੱਜ ਦੇ ਕੁਝ ਵਿਸ਼ੇਸ਼ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਸ਼ੁਰੂਆਤ ਕਰਦੇ ਹਾਂ ਡੀਆਈਜੀ ਹਰਚਰਨ ਭੁੱਲਰ ਦੇ ਉੱਤੇ। ਕੱਲ ਸ਼ਾਮ ਨੂੰ ਇੱਕ ਪਰਚਾ ਉਹ ਵਾਲਾ ਹੋ ਗਿਆ ਜਿਹਦੀ ਹੁਣ ਤੱਕ ਚਰਚਾਵਾਂ ਚੱਲਦੀਆਂ ਸੀ, ਡਿਸਪ੍ਰੋਪੋਰਸ਼ਨੇਟ ਐਸੈਟਸ ਦੀਆਂ। ਦੂਸਰੇ ਪਾਸੇ ਅੱਜ ਤੋਂ 9 ਦਿਨ ਦਾ ਪੁਲਿਸ ਰਿਮਾਂਡ ਵੀ ਸ਼ੁਰੂ ਹੋ ਗਿਆ। ਇਹ ਵੀ ਨਾਲ ਨਾਲ ਆਪਾਂ ਗੱਲ ਕਰ ਲਈਏ ਕਿ ਅਪਡੇਟ ਕੀ ਹੈ ਇਸ ਮਾਮਲੇ ਦੇ ਵਿੱਚ, ਡੀਆਈਜੀ ਹਰਚਰਨ ਭੁੱਲਰ ਦਾ ਮਾਮਲਾ ਇਸ ਵੇਲੇ ਕਿੱਥੇ ਖੜਿਆ?
ਪਹਿਲੀ ਗੱਲ ਤੇ ਡੀਆਈਜੀ ਭੁੱਲਰ ਦੇ ਕੱਲ ਜਿਹੜੀ ਜੁਡੀਸ਼ੀਅਲ ਰਿਮਾਂਡ ਕੱਲ ਖਤਮ ਹੋ ਰਿਹਾ ਤੇ ਕੱਲ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ, ਲੇਕਿਨ ਵੀਡੀਓ ਕਾਨਫਰੰਸ ਕੀਤਾ ਜਾਊਗਾ ਤੇ 14 ਲਈ ਫਿਰ ਉਹਦੀ ਫਿਰ ਹਿਰਾਸਤ ਵੱਜੇਗੀ ਹੁਣ। ਦੂਸਰੀ ਚੀਜ਼ ਇਹ ਹੈ ਵੀ ਜਿਹੜਾ ਕਿਸ਼ਨਾਨੂ ਸੀ ਉਹਦਾ ਸਾਥੀ, ਉਹਦਾ ਜਿਹੜਾ 9 ਦਿਨ ਦਾ ਰਿਮਾਂਡ ਲਿਆ, ਬੇਸਿਕਲੀ ਉਹ ਪੁਲਿਸ 'ਚ ਭਰਤੀ ਹੋਣ ਆਇਆ ਸੀਗਾ।
ਅੱਛਾ।
ਖਿਡਾਰੀ ਸੀਗਾ, ਉਹਨੇ ਕੋਸ਼ਿਸ਼ ਕੀਤੀ ਅਫਸਰਾਂ ਨਾਲ ਮਿਲ ਮੁਲ ਕੇ ਮੈਨੂੰ ਕੋਈ ਪੁਲਿਸ ਭਰਤੀ ਕਰਾ ਦੇ, ਪੁਲਿਸ ਭਰਤੀ ਨਾ ਹੋ ਸਕੇ, ਲੇਕਿਨ ਉਹਨਾਂ ਦਾ ਟਾਊਟ ਜ਼ਰੂਰ ਬਣ ਗਿਆ। 5 ਲੱਖ ਦੇ ਪਿੱਛੇ ਉਹਨੂੰ 30,000 ਰੁਪਏ ਮਿਲਦਾ ਸੀ।
ਅੱਛਾ।
ਤੇ ਜਿਹਨੂੰ ਲੁੱਟਮਾਰ ਕਰਕੇ ਪੈਸੇ ਦੇ ਕੇ ਤੇ ਵਿੱਚੋਂ ਆਪਣਾ ਕਮਿਸ਼ਨ ਮਿਲਦਾ ਸੀ, ਤੇ ਹੋਰ ਉਹਨੂੰ ਕੀ ਚਾਹੀਦਾ ਸੀਗਾ? ਸਿੱਧੂ ਦੇ ਪਿੱਛੇ ਬੜਾ ਲੱਗਾ ਰਿਹਾ, ਸਿੱਧੂ ਪਰਿਵਾਰ ਦੇ ਲੱਗਾ ਰਿਹਾ ਪਿੱਛੇ, ਪਰ ਸਿੱਧੂ ਪਰਿਵਾਰ ਨੇ ਮੈਨੂੰ ਪੁਲਿਸ ਨਹੀਂ ਭਰਤੀ ਕਰਾਇਆ। ਖਾਸ ਉਹਦੀ ਪੁਲਿਸ 'ਚ ਭਰਤੀ ਹੋਣ ਦੀ ਸੀ ਵੀ ਮੈਂ ਪਲੇਅਰ ਕੋਟੇ 'ਚ ਸ਼ਾਇਦ ਭਰਤੀ ਹੋ ਜਾਵਾਂ। ਉਹਦੀ ਗੱਲ ਨਹੀਂ ਬਣੀ ਤੇ ਕੱਲ 9 ਦਿਨ ਦਾ ਉਹਦਾ ਪੁਲਿਸ ਰਿਮਾਂਡ ਮਿਲ ਗਿਆ ਤੇ ਉਹਦੀ ਇੱਕ ਡਾਇਰੀ ਮਿਲੀ ਹੈ, ਜਿਹੜੀ ਡਾਇਰੀ ਚਰਚਾ ਦਾ ਵਿਸ਼ਾ ਵਾ
ਜੀ।
ਨਾਲ ਉਹ ਕਹਿ ਰਹੇ ਨੇ ਵੀ ਇਹਦੇ ਕੋਲੋਂ 5 ਲੱਖ ਰੁਪਇਆ ਬਰਾਮਦ ਕੀਤਾ ਅਸੀਂ, ਲੇਕਿਨ ਜਿਹੜਾ ਉਹਦਾ ਵਕੀਲ ਆ ਗੁਰਬੀਰ ਸਿੰਘ, ਉਹ ਕਹਿੰਦਾ 5 ਲੱਖ ਇਹਦੇ ਕੋਲੋਂ ਨਹੀਂ, ਉਹ ਆਕਾਸ਼ ਬੱਤਾ ਦੀ ਗੱਡੀ ਚੋਂ ਬਰਾਮਦ ਕੀਤਾ ਗਿਆ। ਵੀ ਜੇ ਉਹਨੇ ਦਿੱਤਾ ਰੱਖਿਆ ਸੀ ਗੱਡੀ 'ਚ, ਦੇਣ ਵਾਸਤੇ ਰੱਖਿਆ ਸੀ ਜਾਂ ਦੇਣਾ ਹੋਊਗਾ, ਜੇ ਦਿੱਤਾ ਕੀ ਇਹਨੇ, ਉਹ ਕਹਿੰਦੇ ਸੀ ਬਰਾਮਦ ਕੀਤਾ ਉਹਦੇ ਕੋਲੋਂ। 21 ਲੱਖ ਦਾ ਹੋਰ ਜ਼ਿਕਰ ਆਉਂਦਾ, ਅਜੇ ਉਹਦੇ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਦੱਸਣਗੇ ਵੀ ਕਿਹਦਾ ਸੀ ਕਿਹਦਾ ਸੀ, ਕਹਿੰਦੇ ਕਿਸੇ ਆਈਏਐਸ ਅਫਸਰ ਦਾ ਸੀ। ਜੇ ਉਹ ਕਿਸੇ ਆਈਏਐਸ ਅਫਸਰ ਦਾ ਸੀਗਾ ਤੇ ਫਿਰ ਮਾਮਲਾ ਹੋਰ ਗੰਭੀਰ ਹੋ ਜਾਏਗਾ ਵੀ ਉਹ ਆਈਏਐਸ ਅਫਸਰ ਕੌਣ। ਫਿਰ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਬਕਾਇਦਾ ਤੌਰ ਤੇ ਇਹਨੂੰ ਜਿਹੜੀ ਜੇਲ੍ਹ ਦੇ ਵਿੱਚ ਮਿਲਣ ਵਾਸਤੇ ਗਏ, 2 ਡੀਐਸਪੀ ਗਏ ਸੀ।
ਅੱਛਾ ਜੀ।
ਅੱਜ ਭਾਸਕਰ ਨੇ ਬੜੀ ਜਿਹੜੀ ਸੀ ਜ਼ਿੰਮੇਵਾਰੀ ਨਾਲ ਲਿਖਿਆ ਵੀ 2 ਡੀਐਸਪੀ ਸੀ ਜਿਹੜੇ ਮਿਲੇ ਨੇ।
ਔਰ ਉਹਨਾਂ ਦਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਡੀਐਸਪੀਜ਼ ਦਾ।
ਇਹ ਤੇ ਜਾਂਚ ਪਤਾ ਲੱਗੂਗਾ ਨਾ ਜੀ।
ਅੱਛਾ।
ਉਹ ਜਾਂਚ ਪਤਾ ਲੱਗੂਗਾ ਵੀ ਇਹਨਾਂ ਲੈਣ ਦੇਣਾ ਹੈਗਾ ਕਿ ਨਹੀਂ। ਉਹਦੇ ਸੀਬੀਆਈ ਨੇ ਬਕਾਇਦਾ ਤੌਰ ਤੇ ਇਹ ਗੱਲ ਕਹੀ ਹੈ ਜੀ, ਇਹ ਮਿਲ ਕੇ ਜਿਹੜੇ ਲੋਕ ਆਏ ਨੇ ਜਾਂ ਮਿਲਣ ਜਾ ਰਹੇ ਨੇ, ਉਹਦੀ ਸੀਸੀਟੀਵੀ ਟੀਮ ਜਿਹੜੀ ਆ ਉਹ ਰਿਜ਼ਰਵ ਰੱਖੀ ਜਾਣੀ ਚਾਹੀਦੀ ਹੈ।
ਜਿਹੜੀ ਐਪਲੀਕੇਸ਼ਨ ਸੀਬੀਆਈ ਦਿੱਤੀ ਸੀ, ਉੱਤੇ ਮੋਹਰ ਅਦਾਲਤ ਨੇ ਲਾਤੀ ਆ ਤੇ ਜੇਲ੍ਹ ਅਧਿਕਾਰੀਆਂ ਨੂੰ ਆਰਡਰ ਕਰ ਦਿੱਤੇ ਵੀ ਜਿਹੜਾ ਵੀ ਬੰਦਾ ਇਹਨੂੰ ਮਿਲਣ ਆਉਂਦਾ, ਉਹਦਾ ਪੂਰਾ ਰਿਕਾਰਡ, ਉਹਦੀ ਤਸਵੀਰ ਤੇ ਬਕਾਇਦਾ ਤੌਰ ਤੇ ਸੀਸੀਟੀਵੀ ਫੁਟੇਜ ਜਿਹੜੀ ਸੰਭਾਲ ਕੇ ਰੱਖੀ ਜਾਵੇ। ਕੌਣ ਆਉਂਦਾ, ਕਿਉਂ ਆਉਂਦਾ, ਕਿਹੜਾ ਵਾ, ਕੀ ਕੰਮ ਸੀ, ਹੁਣ ਕਿਵੇਂ ਆਇਆ, ਹੁਣ ਕਿਹਦੀ ਜਾਣਾ ਮਿਲਣ, ਹੁਣ ਮਿਲ ਕੇ ਜਾਣਾ ਹੀ ਨਹੀਂਗਾ। ਇਹ ਜਿਹੜੇ ਦੋ ਡੀਐਸਪੀ ਗਏ ਸੀ, ਇਹਨਾਂ ਦੀ ਫੁਟੇਜ ਵੀ ਕਹਿੰਦੇ ਸਾਨੂੰ ਵਿਖਾਓ ਕਿਹੜੇ ਬੰਦੇ ਨੇ, ਇਹਨਾਂ ਬੰਦਿਆਂ ਨੂੰ ਪੁੱਛ ਪੜਤਾਲ ਕੀਤੀ ਜਾਵੇ, ਤੁਸੀਂ ਕੀ ਲੈਣ ਗਏ ਸੀ। ਹੁਣ ਕ੍ਰਿਸ਼ਨਾ ਨੂੰ ਜੀ ਕੀ ਕਹਿੰਦਾ ਜੀ, ਮੈਂ ਤੇ ਬਿਲਕੁਲ ਨਿਰਦੋਸ਼ ਹਾਂ, ਮੈਂ ਤੇ ਗੁਨਾਹ ਕੀਤਾ ਹੀ ਕੋਈ ਨਹੀਂ ਹੈਗਾ। ਲੇਕਿਨ 9 ਦਿਨ ਜਦੋਂ ਉਹਨੂੰ ਰਿੜਕਿਆ ਜਾਊਗਾ, 9 ਦਿਨ ਰਿੜਕਣ ਦੇ ਵਿੱਚ ਹੀ ਬਕਾਇਦਾ ਤੌਰ ਤੇ ਸੀਬੀਆਈ ਜਿਹੜੀ ਆ ਇਹਦੇ ਵਿੱਚ ਭੁੱਲਰ ਦਾ ਵੀ ਰਿਮਾਂਡ ਲੈ ਕੇ ਜਿਹੜੀ ਇਹ ਦੋਵਾਂ ਨੂੰ ਆਹਮੋ ਸਾਹਮਣੇ ਬਣਾ ਕੇ ਵੀ ਪੁੱਛਗਿੱਛ ਕਰ ਸਕਦੀ ਹੈ। ਇਸ ਕਰਕੇ ਜਿਹੜੀ ਸੀਬੀਆਈ ਆ ਉਹ ਬੜਾ ਸਿੰਸੀਅਰਲੀ ਹਾਲ ਦੀ ਘੜੀ ਕੰਮ ਕਰ ਰਹੀ, ਗਾਂਹ ਦਾ ਪਤਾ ਨਹੀਂ, ਕਿਉਂਕਿ ਤੁਹਾਨੂੰ ਪਤਾ ਹੋਏਗਾ 2012 ਦੇ ਵਿੱਚ ਇੱਕ ਕੇਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਬਕਾਇਦਾ ਤੌਰ ਤੇ ਟਿੱਪਣੀ ਕੀਤੀ ਸੀ, ਤੁਸੀਂ ਹਾਕਮ ਧਿਰ ਦੇ ਪਿੰਜਰੇ ਦੇ ਤੋਤੇ ਹੋ, ਜਿੰਨਾ ਕੁ ਤੁਹਾਨੂੰ ਪੜ੍ਹਾ ਕੇ ਭੇਜਦੇ ਓਨਾ ਕੁ ਤੁਸੀਂ ਬੋਲ ਦਿੰਦੇ, ਗਾਂਹ ਤੁਸੀਂ ਚੁੱਪ ਕਰ ਜਾਂਦੇ ਹੋ। ਉੱਥੇ ਸੀਬੀਆਈ ਤੇ ਦੋਸ਼ ਲੱਗਣਾ ਬੜੀ ਵੱਡੀ ਗੱਲ ਸੀ। 1971 ਕੇ 72 ਦੇ ਵਿੱਚ ਮੁਸਲਮਾਨ ਇਲਾਹਾਬਾਦ ਹਾਈ ਕੋਰਟ ਦਾ ਜੱਜ ਸੀਗਾ, ਇੱਕ ਕੇਸ ਦੇ ਵਿੱਚ ਉਹਨੇ ਬਕਾਇਦਾ ਤੌਰ ਤੇ ਜਿਹੜੀ ਯੂਪੀ ਪੁਲਿਸ ਨੂੰ ਕਹਿਤਾ ਸੀ, ਤੁਸੀਂ ਵਰਦੀਧਾਰੀ ਗੁੰਡੇ ਹੋ, ਤੁਸੀਂ ਗੁੰਡਿਆਂ ਦੇ ਟਰੀਟ ਕਰਦੇ ਹੋ। ਸੁਪਰੀਮ ਕੋਰਟ ਦੇ ਇੱਕ ਜੱਜ ਹੁੰਦੇ ਸੀ ਆਦਰਸ਼ ਕੁਮਾਰ, ਹਾਈ ਕੋਰਟ 'ਚ ਵੀ ਰਹੇ ਨੇ, ਸੈਸ਼ਨ ਜੱਜ ਵੀ ਰਹੇ ਨੇ। ਉਹਨਾਂ ਥਾਣੇਦਾਰਾਂ ਨੂੰ ਹਦਾਇਤਾਂ ਕੀਤੀਆਂ ਸੀ ਵੀ ਤੁਹਾਡੇ ਥਾਣੇ ਦੇ ਵਿੱਚ ਵੀ ਜਿਹੜਾ ਛਿੱਤਰ ਆ ਨਾ, ਛਿੱਤਰ ਪਿਆ ਕੁੱਟਮਾਰ ਦਾ, ਉਹ ਵੀ ਨਹੀਂ ਹੋਣਾ ਚਾਹੀਦਾ। ਤੇ ਜੇ ਕਿਤੇ ਉਹ ਜਾ ਰਹੇ ਨੇ ਕਿਤੇ ਤੇ ਰਸਤੇ 'ਚ ਕੋਈ ਥਾਣਾ ਆ ਗਿਆ ਤੇ ਥਾਣੇ ਜਾ ਵੜਦੇ ਸੀ, ਜੇ ਛਿੱਤਰ ਪਿਆ ਦਿਸ ਪਿਆ ਤੇ ਫਿਰ ਉੱਥੇ ਪੇਸ਼ੀ ਹੋ ਜਾਂਦੀ ਵੀ ਇਹ ਕਿੱਥੋਂ ਆਇਆ, ਇਹਦਾ ਕੀ ਕਾਰਨ ਇੱਥੇ। ਕਹਿੰਦੇ ਕਾਨੂੰਨ ਕਾਹਦੇ ਵਾਸਤੇ ਆ, ਤੁਸੀਂ ਆਪਣੇ ਕਾਨੂੰਨ ਹੱਥ 'ਚ ਲੈ ਕੇ ਕਿਉਂ ਕੁੱਟਮਾਰ ਕਰਦੇ ਕਿਸੇ ਤੋਂ? ਤੁਸੀਂ ਆਪਣੀ ਰਿਪੋਰਟ ਫਾਈਲ ਕਰੋ। ਇਸ ਕਰਕੇ ਸੀਬੀਆਈ ਨੂੰ ਜਿਹੜਾ ਸੀ 2012 'ਚ ਕਿਹਾ ਸੀ, ਉਸ ਤੋਂ ਬਾਅਦ ਫਿਰ ਇੱਕ ਵਾਰੀ ਕਿਹਾ ਸੀ ਉਹਨਾਂ, ਪਿੱਛੇ ਜਿਹੇ ਕਿਹਾ ਮੈਂ ਕਿਹਾ 2022 ਦੇ ਕਰੀਬ ਹੀ, ਵੀ ਤੁਸੀਂ ਪਿੰਜਰੇ ਦੇ ਤੋਤੇ ਜਿਹੜੇ ਲਾਈਕ ਪੈਰਟ ਕੰਮ ਨਾ ਕਰੋ, ਲਾਈਕ ਇੱਕ ਇਨਵੈਸਟੀਗੇਸ਼ਨ ਏਜੰਸੀ ਕੰਮ ਕਰੋ ਤੁਸੀਂ।
ਤੇ ਹੁਣ ਵੇਖੋ ਕਿੰਨਾ ਚਿਰ ਤੱਕ ਇਹ ਜਿਹੜੀ ਏਜੰਸੀ ਖੜਦੀ ਆ। ਇਹ ਵੀ ਸੁਣਨ ਚ ਆਇਆ ਵੀ ਜਿਹੜਾ ਭੁੱਲਰ ਆ, ਉਹਦਾ ਸੀਬੀਆਈ 'ਚ ਇੱਕ ਵੱਡਾ ਅਧਿਕਾਰੀ ਆਪਣਾ ਰਿਸ਼ਤੇਦਾਰ ਲੱਗਾ ਵਾ। ਪਰ ਜਦੋਂ ਬਾਂਦਰੀ ਦੇ ਆਪਣੇ ਪੈਰ ਸੜਦੇ ਆ ਨਾ, ਆਪਣੇ ਬੱਚੇ ਵੀ ਪੈਰਾਂ ਥੱਲੇ ਲੈ ਲੈਂਦੀ ਉਹ। ਇਹ ਕਹਾਵਤਾਂ ਨੇ ਐਵੇਂ ਨਹੀਂ ਬਣੀ, ਉਹਦੇ ਕਾਰਨ ਕੀ ਹੈਗੇ। ਇਸ ਕਰਕੇ ਈਡੀ ਜਿਹੜੀ ਆ ਉਹ ਆਪਣੀ ਸੀਬੀਆਈ ਪੂਰੀ ਪੜਤਾਲ ਕਰ ਰਹੀ ਆ, ਲੇਕਿਨ ਈਡੀ ਦੀ ਐਂਟਰੀ ਹੁਣ ਕਿਸੇ ਵੇਲੇ ਵੀ ਹੋ ਸਕਦੀ ਹੈ।
ਹੂੰ
ਉਹਦਾ ਕਾਰਨ ਇਹ ਆ ਵੀ ਭੁੱਲਰ ਦੀ ਜਾਇਦਾਦ ਜਿਹੜੀ ਵਿਦੇਸ਼ਾਂ ਦੇ ਵਿੱਚ ਵੀ ਹੈ
ਹੂੰ
ਤੇ ਭੁੱਲਰ ਦੇ ਕੋਲੋਂ ਕਈ ਹੋਰ ਲੋਕਾਂ ਦੇ, ਕਈ ਹੋਰ ਅਫਸਰਾਂ ਦੇ ਕਾਗਜ਼ ਬਰਾਮਦ ਹੋਣੇ ਪ੍ਰਾਪਰਟੀਆਂ ਦੇ, ਇਹ ਵੀ ਇੱਕ ਨਵਾਂ ਵਿਸ਼ਾ ਸ਼ੁਰੂ ਹੋ ਗਿਆ। ਜੇ ਹੋਰ ਅਧਿਕਾਰੀਆਂ ਦੇ ਇਹਦੇ ਕੋਲ ਕਾਗਜ਼ ਬਰਾਮਦ ਹੋਏ ਵੀ ਇਹਨਾਂ ਦੀ ਪ੍ਰਾਪਰਟੀ ਆ ਖਰੀਦੀ ਗਈ ਆ, ਵੇਚੀ ਗਈ, ਇੱਥੇ ਆ ਗਈ, ਇਹਨਾਂ ਦੀ ਵੇਚੀ ਗਈ, ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣੇਗੀ ਵੀ ਇਹਦੇ ਕੋਲ ਕਾਗਜ਼ ਕਿਵੇਂ ਆ ਗਏ।
ਵੈਸੇ ਪੱਟੀ ਸਾਹਿਬ, ਜਿਹੜੀ ਤੁਸੀਂ ਆਹ ਗੱਲ ਆਖੀ ਹੈ ਕਿ ਦੂਸਰੇ ਅਫਸਰਾਂ ਦੇ ਕਾਗਜ਼ ਬਰਾਮਦ ਹੋਣੇ ਆ, ਇਹਦਾ ਕੀ ਮਤਲਬ ਹੈ, ਇਹ ਵੀ ਸਮਝਾਇਓ।
ਇਹਦਾ ਮਤਲਬ ਇਹੀ ਆ, ਜਾਂ ਤੇ ਬਲੈਕਮੇਲਿੰਗ ਉਹਨਾਂ ਦੀ
ਹੂੰ
ਤੇ ਜਾਂ ਫਿਰ ਉਹਨਾਂ ਨਾਲ ਰਜਿਸਟਰੀਆਂ ਕਰਾ ਕੇ ਤੇ ਕਾਗਜ਼ ਨੇ ਆਪਣੇ ਕੋਲ ਰੱਖ ਲਏ, ਜਦੋਂ ਮਰਜ਼ੀ ਕਬਜ਼ਾ ਕਰ ਲਾਂਗੇ, ਕੋਈ ਗੱਲ ਨਹੀਂ।
ਹੂੰ
ਹੈ ਤੇ ਇਸੇ ਨੇਚਰ ਦਾ ਬੰਦਾ ਹੀ ਸੀ ਨਾ ਇਹ।
ਹੂੰ
ਤੇ ਫਾਸ ਹੁਣ ਹੋ ਗਏ, ਜਿਨ੍ਹਾਂ ਦੇ ਕਾਗਜ਼ ਉਹਨਾਂ ਦੀ ਪੁੱਛ ਪੜਤਾਲ ਹੋਏਗੀ ਨਾ, ਉਹ ਕਹਿਣਗੇ ਸਾਨੂੰ ਤੇ ਪਤਾ ਨਹੀਂ ਜੀ। ਫਿਰ ਇਹਨਾਂ ਦੇ ਫਲੈਟ ਜਿਹੜੇ ਨੇ, 2 ਦੁਬਈ ਦੇ ਵਿੱਚ, 3 ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਬਾਰੇ ਪਤਾ ਲੱਗਾ ਵੀ ਉੱਥੇ ਜਾਇਦਾਦ ਉਹਨਾਂ ਦੀ ਹੈਗੀ ਹੈ। ਇਹਨਾਂ ਲੋਕਾਂ ਨੂੰ ਚੱਪਣੀ 'ਚ ਨੱਕ ਡੁੱਬ ਕੇ ਮਰ ਜਾਣਾ ਚਾਹੀਦਾ, ਸਬਕ ਸਿੱਖਣਾ ਚਾਹੀਦਾ। ਸਾਡਾ ਅਰਬਾਂ ਖਰਬਾਂ ਰੁਪਈਆ ਸਵਿਸ ਬੈਂਕ ਦੇ ਵਿੱਚ ਗਰਕ ਗਿਆ, ਗਰਕ ਗਿਆ। ਸਾਡੇ ਲੀਡਰਾਂ ਨੇ ਪੈਸੇ ਜਮ੍ਹਾਂ ਉੱਥੇ ਕਰਾਤੇ, ਮੁੜ ਕੇ ਕਢਾਏ ਨਹੀਂ, ਚੇਤਾ ਹੀ ਭੁੱਲ ਗਿਆ। ਲੀਡਰ ਦੁਨੀਆ ਚਲੇ ਗਏ ਤੇ ਪੈਸੇ ਸਵਿਸ ਬੈਂਕ ਨੇ ਜ਼ਬਤ ਕਰ ਲਏ। ਅਰਬਾਂ ਰੁਪਏ ਜ਼ਬਤ ਹੋਇਆ ਸਾਡਾ ਉੱਥੇ, ਜਿਹਦੇ ਬਾਰੇ ਮੋਦੀ ਸਾਹਿਬ ਨੇ ਐਲਾਨ ਕੀਤਾ ਸੀ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ 15-15 ਲੱਖ ਰੁਪਈਆ ਇੱਕ ਪਰਿਵਾਰ ਦੇ ਖਾਤੇ 'ਚ ਡਾਲ ਦੇਂਗੇ। ਉਹ ਤੇ ਡਾਲੇ ਡੂਲੇ ਨਹੀਂ ਗਏ, ਲੇਕਿਨ ਇਹ ਵੀ ਸਵਿਸ ਬੈਂਕ ਦੀ ਮੌਜਾਂ ਜ਼ਰੂਰ ਲੱਗੀਆਂ ਰਹੀਆਂ ਉੱਥੇ। ਹੁਣ ਇਹਨਾਂ ਦੀ ਜਿਹੜੀ ਪ੍ਰਾਪਰਟੀ ਵਿਦੇਸ਼ਾਂ 'ਚ ਹੋਣ ਕਰਕੇ ਈਡੀ ਦੀ ਬਕਾਇਦਾ ਤੌਰ ਤੇ ਐਂਟਰੀ ਹੋ ਰਹੀ ਆ। ਐਂਟਰੀ ਹੋਣ ਤੋਂ ਬਾਅਦ ਫਿਰ ਉਹ ਜਾਂਚ ਜਿਹੜੀ ਵਿਦੇਸ਼ਾਂ 'ਚੋਂ ਈਡੀ ਕਰਕੇ ਆਏਗੀ।
ਹੂੰ
ਈਡੀ ਵਿਦੇਸ਼ਾਂ ਦੀ ਵੀ ਜਾਂਚ ਕਰੇਗੀ ਜਾ ਕੇ ਵੀ ਇਹ ਪ੍ਰਾਪਰਟੀ ਕਿੱਥੋਂ ਲਈ ਸੀ, ਕਿਵੇਂ ਲਈ ਸੀ, ਕਿੰਨੀ ਪ੍ਰਾਪਰਟੀ ਹੈ, ਇਹਦੀ ਵੈਲਿਊ ਕਿੰਨੀ ਬਣਦੀ ਆ, ਉਹ ਕਰੇਗੀ ਉੱਥੇ। ਮੈਂ ਇਸ ਮੰਚ ਤੋਂ ਇੱਕ ਗੱਲ ਕਹੀ ਸੀ, ਪਹਿਲੇ ਦਿਨ ਕਹੀ ਸੀ, ਮੈਂ ਕਿਹਾ ਮਾਮਲਾ 7.5 ਕਰੋੜ ਦਾ ਨਹੀਂ, 750 ਕਰੋੜ ਦਾ ਨਿਕਲੇਗਾ। ਹੁਣ ਤਿੰਨ ਫਾਰਮ ਜਿਹੜੇ ਫਾਰਮ ਬਣਾਏ ਇਹਨਾਂ ਨੇ, 155 ਏਕੜ ਜ਼ਮੀਨ ਆ ਤੇ ਉਹ ਚੰਡੀਗੜ੍ਹ ਤੇ ਮੋਹਾਲੀ ਦੇ ਘੇਰੇ ਘੇਰੇ ਨੇ ਫਾਰਮ ਸਾਰੇ।
ਜਿੱਥੇ 10-10 ਕਰੋੜ ਦਾ ਇੱਕ ਇੱਕ ਘੜਾ। ਅੱਗੇ ਅੰਦਾਜ਼ਾ ਤੁਸੀਂ ਲਾ ਲਓ ਵੀ ਕਿੰਨੇ ਪੈਸੇ ਬਣ ਗਏ ਉਹਦੇ। ਬਕਾਇਦਾ ਤੌਰ ਤੇ ਸਾਡੇ ਜਿਹੜੇ ਅਮਰਜੀਤ ਸਿੰਘ ਸੰਦੋਆ, ਆਮ ਆਦਮੀ ਪਾਰਟੀ ਦੇ ਸਾਬਕਾ ਜਿਹੜੇ ਅਨੰਦਪੁਰ ਸਾਹਿਬ ਤੋਂ, ਜਿੱਥੋਂ ਅੱਜਕੱਲ੍ਹ ਹਰਜੋਤ ਸਿੰਘ ਬੈਂਸ ਨੇ, ਉੱਥੋਂ ਵਿਧਾਇਕ ਚੁਣੇ ਗਏ 2017 ਦੇ ਵਿੱਚ। ਉਹਨਾਂ ਦੇ ਸ਼ਬਦ ਇਹ ਆ ਵੀ ਇੱਥੇ ਬਕਾਇਦਾ ਤੌਰ ਤੇ ਜਿਹੜਾ ਜੰਗਲ ਆ ਨਾ ਜੰਗਲ, ਉੱਥੇ ਜੇਸੀਬੀ ਮਸ਼ੀਨਾਂ ਤੇ ਬੁਲਡੋਜ਼ਰ ਲਾ ਕੇ ਪੱਧਰਾ ਕਰਕੇ ਤੇ ਜੰਗਲ ਦੇ ਦਰਖਤ ਵੀ ਵੇਚ ਕੇ ਖਾ ਗਏ ਤੇ ਜੰਗਲ ਪੱਧਰਾ ਕਰਕੇ ਤੇ ਉੱਥੇ 10-10 ਏਕੜ ਦੇ ਫਾਰਮ ਹਾਊਸ ਬਣਾਏ ਨੇ। ਪੁੱਛੋ ਜੀ ਇਹ ਕਿਹਦਾ ਜੀ? ਇਹ ਫਲਾਣੇ ਆਈਜੀ ਦਾ ਵਾ। ਇਹ ਕਿਹਦਾ ਜੀ? ਫਲਾਣੇ ਜੱਜ ਦਾ ਵਾ। ਇਹ ਪੁੱਛੋ ਜੀ ਫਲਾਣੇ ਆਈਏਐਸ ਅਫਸਰ ਦਾ ਵਾ। ਉਹ ਕਿੱਥੋਂ ਆਏ? ਉਹ ਕਹਿੰਦੇ 65 ਰਜਿਸਟਰੀਆਂ ਇੱਕ ਦਿਨ ਚ ਹੋਈਆਂ, ਅਸੀਂ ਫਿਰ ਉੱਤੇ ਕੇਸ ਪਾ ਕੇ ਖਾਰਜ ਕਰਾਈਆਂ ਸੀ। ਉਹ ਅਰਬਾਂ ਖਰਬਾਂ ਦੀ ਪ੍ਰਾਪਰਟੀ ਨਹੀਂ। ਸਤਨਾਮ ਸਿੰਘ ਦਾਊ ਠੀਕ ਕਹਿ ਰਿਹਾ ਸੀ। ਸਤਨਾਮ ਸਿੰਘ ਦਾਊ ਕਹਿੰਦਾ ਸੀ ਵੀ ਜਿਹੜੀ ਮੁਹਾਲੀ ਦੇ ਘੇਰੇ ਘੇਰੇ ਪ੍ਰਾਪਰਟੀ ਹੈ ਨਾ, ਜਿਹੜੀ ਨਜਾਇਜ਼ ਕਬਜ਼ੇ ਹੋਏ ਆ, ਕੋਈ ਜੰਗਲ ਵੱਢ ਕੇ ਹੋਏ ਆ, ਕੋਈ ਸ਼ਾਮਲਾਟ ਤੇ ਹੋਇਆ, ਕੋਈ ਪੰਚਾਇਤੀ ਜ਼ਮੀਨ ਤੇ ਹੋਏ ਨੇ, ਉਹਨਾਂ ਦੀ ਤੁਸੀਂ ਜਾਂਚ ਕਰਾ ਲਓ। ਉਹਨੇ ਕਿਹਾ ਸੀ 16 ਲੱਖ ਕਰੋੜ ਰੁਪਈਆ ਸਾਡੀ ਸਰਕਾਰ ਨੂੰ ਰਾਇਲਟੀ ਮਿਲ ਸਕਦੀ ਹੈ, ਰਾਇਲਟੀ। ਉਹਦਾ ਜੁਰਮਾਨਾ ਪਾ ਦਿਓ ਕਿ ਤੁਸੀਂ ਆਹ ਗਲਤ ਕੰਮ ਕੀਤਾ, ਤੁਹਾਨੂੰ ਇੰਨਾ ਜੁਰਮਾਨਾ ਪੈ ਜਾਂਦਾ, ਤੇ ਉਹ ਕੋਲ ਖੋਹਦੇ ਕੁਛ ਨਹੀਂ ਅਸੀਂ। 16 ਲੱਖ ਕਰੋੜ ਰੁਪਈਆ ਆ ਜਾਏ, ਸਾਡੇ ਸਾਰੇ ਦੁੱਖ ਦਲਿੱਦਰ ਦੂਰ, ਸਾਡੇ ਕਿਸਾਨਾਂ ਦੇ ਕਰਜ਼ੇ ਦਾ ਮਾਫ, ਸਾਡੇ ਪੰਜਾਬ ਸਿਰ ਚੜ੍ਹਿਆ ਕਰਜ਼ਾ ਉਹ ਵੀ ਸਭ ਲਹਿ ਜਾਣਗੇ। ਪੰਜਾਬ 'ਚ ਜਿਹੜੀ ਮਰਜ਼ੀ ਇਨਵੈਸਟਮੈਂਟ ਕਰ ਲਓ। ਇਸ ਕਰਕੇ ਭੁੱਲਰ ਦੀ ਇਕੱਲੀ ਅਸੀਂ ਇੱਕ ਨੂੰ ਕੋਈ ਰਹਿੰਦੇ ਉੱਥੇ ਤੇ ਆਵਾ ਹੀ ਉੱਤਿਆ ਕਰੋਗੇ ਤੁਸੀਂ ਕੀ? ਭੁੱਲਰ ਦੀ ਜਾਇਦਾਦ ਵੀ ਜਿਹੜੀ ਵਿਦੇਸ਼ਾਂ 'ਚੋਂ ਵੇਖੋ, ਇੱਧਰ ਇੱਧਰ ਖੁਰਦ-ਬੁਰਦ ਹੋ ਜਾਣੀ, ਕਿਸੇ ਨੇ ਕੋਈ ਕਬਜ਼ਾ ਕਰ ਲੈਣਾ, ਕਿਸੇ ਨੇ ਲੈ ਜਾਣੀ ਹੈ, ਕਿਸੇ ਨੂੰ ਕੱਖ ਨਹੀਂ ਮਿਲਣਾ ਉੱਥੋਂ। ਲੇਕਿਨ ਈਡੀ ਦੀ ਐਂਟਰੀ ਹੋ ਗਈ ਤੇ ਈਡੀ ਜਿਹੜੀ ਆ, ਉਹ ਈਡੀ ਜਿਹੜੀ ਉਹ ਵਾਲ ਦੀ ਖੱਲ ਲਊਗੀ। ਤੇ ਮੈਂ ਤੁਹਾਨੂੰ ਇਹ ਸਪਸ਼ਟ ਕਰ ਦਿਆਂ ਵੀ ਜਿਹੜੀਆਂ ਸਾਡੀਆਂ ਇਹ ਕੇਂਦਰੀ ਏਜੰਸੀਆਂ ਨਾ, ਇਹ ਕਿਸੇ ਵੇਲੇ ਵੀ ਕਿਸੇ ਵੀ ਵਿਅਕਤੀ ਦਾ ਰਿਮਾਂਡ ਲੈ ਸਕਦੀਆਂ ਨੇ। ਪੰਜਾਬ ਪੁਲਿਸ ਜਿਹੜੀ ਹੈ ਨਾ, ਪੰਜਾਬ ਪੁਲਿਸ ਜੇ ਉਹਦੇ ਮੁਤਾਬਕ ਅਸੀਂ ਕਹੀਏ ਤੇ ਪੰਜਾਬ ਪੁਲਿਸ ਕੋਲ ਇਹ ਪਾਵਰ ਨਹੀਂ ਹੈਗੀ। ਉਹਨਾਂ ਕੋਲ ਇਹ ਵੀ 90 ਦਿਨ ਚ ਚਲਾਨ ਪੇਸ਼ ਕਰਨਾ ਵਾ ਤੇ ਤੁਸੀਂ ਬਕਾਇਦਾ ਤੌਰ ਤੇ ਜੇ ਕਿਤੇ ਰਿਮਾਂਡ ਲੈਣਾ ਤੇ 40 ਦਿਨ ਤੋਂ ਬਾਅਦ ਤੁਸੀਂ ਰਿਮਾਂਡ ਨਹੀਂ ਲੈ ਸਕਦੇ।
ਹੁਣ ਜੇ ਇਹ ਗੱਲਾਂ ਆਪਾਂ ਸਾਰੀਆਂ ਨੋਟ ਕਰ ਲਈਏ ਵੀ ਭੁੱਲਰ ਸਾਹਿਬ ਤੁਸੀਂ ਖੱਟਿਆ ਕੀ ਬਦਨਾਮੀ ਤੋਂ ਸਿਵਾਏ। ਤੇ ਗੱਲ ਤੇ ਕਹਿੰਦੇ ਹੁੰਦੇ ਆ ਵੀ ਭੁੱਖੜ ਭੁੱਖਾ ਰੱਜ ਜਾਂਦਾ, ਭੁੱਖੜ ਨਹੀਂ ਰੱਜਦਾ। ਵੇਖੋ ਸਾਹਿਬ ਸਿੰਘ ਜੀ, ਜਿਹੜਾ ਭ੍ਰਿਸ਼ਟਾਚਾਰ ਕਾਨੂੰਨ ਆ ਨਾ 1988 ਦਾ, ਧਾਰਾ 13(2) ਤੇ ਧਾਰਾ 13(1), ਇਹਦੇ ਤੇ ਦੋਸ਼ੀ ਪਾਏ ਜਾਣੇ ਦੇ ਉੱਤੇ ਜਿਹੜਾ ਵਾ 4 ਸਾਲ ਤੋਂ ਲੈ ਕੇ 10 ਸਾਲ ਦੀ ਸਜ਼ਾ ਹੋ ਸਕਦੀ, ਨਾਲ ਜੁਰਮਾਨਾ ਹੋ ਸਕਦਾ। ਤੁਹਾਨੂੰ ਪਤਾ ਹੋਏਗਾ ਅਕਾਲੀ ਸਰਕਾਰ ਸੀ ਕਿ ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਨੂੰ ਇੱਕ ਅਦਾਲਤ ਦੇ ਵਿੱਚੋਂ ਸਜ਼ਾ ਹੋ ਗਈ ਤੇ ਨਾਲ 1 ਕਰੋੜ ਰੁਪਇਆ ਜੁਰਮਾਨਾ ਭਰਨਾ ਪਿਆ, ਤੇ ਉਹ ਜਿਹੜੀ ਸਜ਼ਾ 2 ਸਾਲ ਦੀ ਸੀ ਕਿ 3 ਸਾਲ ਦੀ ਸੀਗੀ, ਉਹਦੇ ਵਿੱਚ ਉਹਨੂੰ ਬੇਲ ਦੇ ਦਿੱਤੀ ਤੇ ਜੁਰਮਾਨਾ ਭਰਨਾ ਸੀਗਾ। ਤੇ ਅਗਲਿਆਂ ਨੇ ਅਕਾਲੀ ਸਰਕਾਰ ਸੀ ਤੇ 1 ਕਰੋੜ ਰੁਪਇਆ 4 ਵਜੇ ਤੋਂ ਪਹਿਲਾਂ ਪਹਿਲਾਂ ਲਿਆ ਕੇ ਤੇ ਅਦਾਲਤ 'ਚ ਪੰਡ ਬੰਨ੍ਹ ਕੇ ਰੱਖਤਾ, ਚੁੱਕੋ ਜੀ ਪੈਸੇ। ਹੁਣ ਜਿਹੜੀ ਮੈਂ ਗੱਲ ਦੱਸੀ ਆ ਵੀ ਜੁਰਮਾਨਾ ਹੋ ਸਕਦਾ, ਲੇਕਿਨ ਜਿਹੜੀ ਨਵੀਂ BNS ਆ ਉਹਦੀ ਧਾਰਾ 61(2)(1) ਹੈਗੀ, ਧਾਰਾ ਹੈਗੀ ਹੈ, ਉਹਦੇ ਵਿੱਚ ਇਸ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ। ਇਹਨੂੰ ਦੇਸ਼ ਧਰੋਹ ਦਾ ਗਿਣਿਆ ਗਿਆ ਵੀ ਤੁਸੀਂ ਦੇਸ਼ ਧਰੋਹ ਹੋ। ਇਸ ਤੋਂ ਇਲਾਵਾ ਉਮਰ ਭਰ ਜੇਲ੍ਹ ਵੀ ਹੋ ਸਕਦੀ ਹੈ ਤੇ 2 ਸਾਲ ਦੀ ਸਜ਼ਾ ਵੀ ਕੀਤੀ ਜਾ ਸਕਦੀ, ਉਹ ਜੱਜ ਤੇ ਡਿਪੈਂਡ ਕਰਦਾ। ਇਸ ਕਰਕੇ ਭੁੱਲਰ ਸਾਹਿਬ ਦੀਆਂ ਜਿਹੜੀਆਂ ਮੁਸੀਬਤਾਂ ਵੱਧਦੀਆਂ ਜਾ ਰਹੀਆਂ ਨੇ, ਅਜੇ ਹੋਰ ਵਧਣਗੀਆਂ। ਜਦੋਂ ਆ ਕਿਸ਼ਨਾਨੂ ਦੀ ਪੁੱਛ ਪੜਤਾਲ ਹੋਈ ਤੇ ਮੁੜ ਕੇ ਦੋਵਾਂ ਨੂੰ ਆਹਮੋ ਸਾਹਮਣੇ ਬਣਾ ਕੇ ਜਦੋਂ ਪੁੱਛਿਆ ਤੇ ਫਿਰ ਵੇਖੋ ਕੀ ਬਣਦਾ ਵਾ ਤੇ ਕਿਹੜੇ ਕਿਹੜੇ ਲੀਡਰਾਂ ਦੇ, ਕਿਹੜੇ ਕਿਹੜੇ ਅਫਸਰਾਂ ਦੇ ਨਾਂ ਹੋਰ ਆਉਂਦੇ ਆ। ਤੇ ਜੇ ਭੁੱਲਰ ਸਾਹਿਬ ਨੂੰ ਵਿਚਾਰਿਆਂ ਨੂੰ, ਗਰੀਬ ਨੂੰ ਪੁਲਿਸ ਸਿਪਾਹੀ ਭਰਤੀ ਕਰਾ ਦਿੰਦੇ, ਕਰ ਲੈਂਦੇ ਤੇ ਸ਼ਾਇਦ ਉਹ ਤੱਕ ਨੌਬਤ ਨਾ ਆਉਂਦੀ ਜੀ।
ਬਿਲਕੁਲ। ਭੱਟੀ ਸਾਹਿਬ, ਹੁਣ ਗੱਲ ਕਰਦੇ ਹਾਂ ਥੋੜੀ ਸਿਆਸਤ ਦੀ, ਕੀ ਕੁਝ ਚੱਲਦਾ ਪਿਆ, ਖਾਸ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਮੈਂ ਗੱਲ ਕਰਨੀ ਚਾਹੁੰਦਾ। ਖੈਰ ਤੁਸੀਂ ਕਹਿਣਾ ਕਿ ਰੋਜ਼ ਹੀ ਬਿਕਰਮ ਸਿੰਘ ਮਜੀਠੀਆ ਲੈ ਕੇ ਬਹਿ ਜਾਂਦਾ, ਅੱਜ ਕਰਨੀ ਬਣਦੀ ਹੈ। captain amrinder singh ਨੇ ਇੱਕ ਬਿਆਨ ਦਿੱਤਾ ਹੈ। captain amrinder singh ਔਰ ਬਿਕਰਮ ਸਿੰਘ ਮਜੀਠੀਆ ਬਾਰੇ ਇਹ ਗੱਲ ਚੱਲਦੀ ਆਈ ਹੈ ਕਿ ਕਹਿੰਦੇ ਚਾਚਾ ਭਤੀਜਾ ਦਾ ਰਿਸ਼ਤਾ ਦੋਵਾਂ ਦੇ ਵਿੱਚ ਸੀਗਾ, ਪਰ ਉਹ ਤਾਂ ਕਹਿ ਗਏ, ਉਹ ਅੱਜ ਕਹਿ ਗਏ ਕਿ ਮੇਰਾ ਕਿਹੜਾ ਉਹ ਕਿਤੇ ਰਿਸ਼ਤੇਦਾਰ ਲੱਗਦਾ ਜਿਹੜਾ ਮੈਂ ਉਹਨੂੰ ਬਚਾਉਂਦਾ ਫਿਰਨਾ ਸੀ ਜਾਂ ਮੈਂ ਉਹਦੇ ਹੱਕ 'ਚ ਖੜਨਾ ਸੀਗਾ। captain amrinder singh ਦੇ ਮੂੰਹੋਂ ਇਹ ਬੜੀ ਵੱਡੀ ਗੱਲ ਹੈ।
ਅੱਜ ਸਾਡੇ ਪਾਸੇ ਗਵਾਹ ਵਾ, ਗਵਾਹ। ਗਵਾਹ ਕੌਣ ਹੈ? ਸੁੱਖੀ ਰੰਧਾਵਾ। ਸੁੱਖੀ ਰੰਧਾਵਾ ਇਹਦੇ ਇਹ ਸ਼ਬਦ ਨੇ, ਉਹ ਕਹਿੰਦਾ ਵੀ ਜਦੋਂ ਸਰਕਾਰ ਬਣ ਗਈ ਤੇ ਮੈਂ ਤੇ ਇੱਕ ਦੋ ਬੰਦੇ ਹੋਰ ਕੈਪਟਨ ਅਮਰਿੰਦਰ ਸਿੰਘ ਕੋਲ ਗਏ ਜੀ, ਆਪਾਂ ਵਾਅਦਾ ਕੀਤਾ ਸੀਗਾ ਵੀ ਸਾਡੀ ਸਰਕਾਰ ਬਣਨ ਤੇ ਅਸੀਂ ਆ ਜਿਹੜਾ ਸਮਗਲਰ ਆ bikram majithia ਫੜ ਕੇ ਅੰਦਰ ਦਿਆਂਗੇ। ਆਪਾਂ ਗੁਟਕਾ ਫੜ ਕੇ ਸਹੁੰ ਖਾਧੀ ਸੀਗੀ। ਤੇ ਕਹਿੰਦੇ ਜੀ ਉਸ ਟਾਈਮ ਦੇ ਉੱਤੇ ਮੈਨੂੰ ਕੀ ਕਿਹਾ ਸੀ ਇਹਨਾਂ ਨੇ? ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਸੱਤੀ ਨਾਲ ਮੇਰੇ ਬਹੁਤ ਚੰਗੇ ਸੰਬੰਧ ਨੇ। ਸੱਤੀ ਕੌਣ ਸੀਗਾ? ਬਿਕਰਮ ਸਿੰਘ ਮਜੀਠੀਆ ਦੇ ਫਾਦਰ ਸਤਿਆਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਖਾਲਸਾ ਕਾਲਜ ਤੇ ਕਬਜ਼ਾ ਕੀਤਾ, ਕੌਮ ਦੀ ਪ੍ਰਾਪਰਟੀ ਤੇ ਕਬਜ਼ਾ ਇਹਨਾਂ ਨੇ ਕੀਤਾ। ਤੇ ਉਹ ਜਿਹੜੀ ਸੱਤਿਆ ਮੇਰੇ ਸੱਤੀ ਦੇ ਚੰਗੇ ਸੰਬੰਧ, ਉਹ ਕਹਿੰਦੇ ਜੀ ਆਪਾਂ ਸਹੁੰ ਖਾਧੀ, ਕਹਿੰਦਾ ਫਿਰ ਕੀ ਹੋਇਆ? ਇਹ ਸੁੱਖੀ ਰੰਧਾਵੇ ਦੇ ਸ਼ਬਦ, ਅਸੀਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਹੇ। ਤੇ ਅੱਜ ਕੈਪਟਨ ਅਮਰਿੰਦਰ ਸਿੰਘ ਇਹ ਕਹਿ ਰਹੇ ਨੇ ਵੀ ਮੇਰਾ ਉਹ ਰਿਸ਼ਤੇਦਾਰ ਨਹੀਂ। 2014 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਚੋਣ ਲੜੀ ਸੀ ਜੇਤਲੀ ਦੇ ਖਿਲਾਫ, ਅਰੁਣ ਜੇਤਲੀ ਖਿਲਾਫ, ਜਿਹੜਾ ਭਾਜਪਾ ਦਾ ਆਗੂ ਸੀਗਾ, ਜਿਹਨੂੰ bikram majithia, sukhbir badal ਤੇ ਪ੍ਰਕਾਸ਼ ਸਿੰਘ ਬਾਦਲ ਇਹ ਕਹਿ ਕੇ ਅੰਮ੍ਰਿਤਸਰ ਤੋਂ ਚੋਣ ਲੜਾਈ ਸੀ ਵੀ ਸਿੱਧੂ ਨੂੰ ਟਿਕਟ ਨਹੀਂ ਦੇਣੀ, ਜੋ ਮਰਜ਼ੀ ਹੋ ਜਾਏ, ਜਿਹਨੂੰ ਮਰਜ਼ੀ ਦੇ ਦਿਓ। ਤੇ ਜੇਤਲੀ ਸਾਹਿਬ ਨੂੰ ਕਿਹਾ, ਜੇਤਲੀ ਸਾਹਿਬ ਤੁਸੀਂ ਸਿਰਫ ਕਾਗਜ਼ ਭਰ ਕੇ ਆਉਣੇ ਆ ਉੱਥੇ ਅੰਮ੍ਰਿਤਸਰ, ਤੇ ਜਿੱਤ ਦਾ ਸਰਟੀਫਿਕੇਟ ਤੁਹਾਡੇ ਘਰ ਅਸੀਂ ਆਪੇ ਪਹੁੰਚਾ ਦਿਆਂਗੇ। ਹੋਇਆ ਕੀ? ਦੂਜੇ ਪਾਸੇ ਕੈਪਟਨ ਆ ਗਿਆ। ਕੈਪਟਨ ਬਾਰੇ ਜਦੋਂ ਉਹਦੀ ਅਨਾਉਂਸਮੈਂਟ ਹੁੰਦੀ ਆ, ਉਹ ਮੈਦਾਨੇ ਜੰਗ ਚ ਆ ਜਾਂਦਾ ਤੇ ਏਜੰਸੀਆਂ ਨੇ ਉਸੇ ਦਿਨ ਹੀ ਕਹਿ ਦਿੱਤਾ ਸੀ ਵੀ ਕੈਪਟਨ ਸਾਹਿਬ 1 ਲੱਖ ਤੋਂ ਲੈ ਕੇ 1.5 ਲੱਖ ਤੱਕ ਡਿੱਗੇ ਜਿੱਤੇ ਪਏ ਨੇ, ਬੇਸ਼ੱਕ ਜਾ ਘਰ ਸੌਂ ਜਾਣ, ਜੇ ਤੈਨੂੰ ਵੋਟ ਨਹੀਂ ਮਿਲਣੀ ਇੱਥੋਂ, ਨਹੀਂ ਮਿਲੀ ਸੀ। ਤੇ ਇੰਨੀ ਕੁ ਫਜ਼ੀਹਤ ਹੋਈ ਸੀ ਇਹਨਾਂ ਦੀ, ਬਾਦਲਾਂ ਦੀ, ਜੇਤਲੀ ਦੀ ਘਰਵਾਲੀ ਕਹਿੰਦੀ ਇਹਨਾਂ ਸਰਦਾਰਾਂ ਨੇ ਸਾਨੂੰ ਹਰਾਤਾ। ਇਹ ਕਹਿੰਦੀ ਹੁੰਦੀ ਸੀ, ਇਹਨਾਂ ਸਰਦਾਰਾਂ ਸਾਨੂੰ ਗੁੰਮਰਾਹ ਕੀਤਾ, ਸਾਨੂੰ ਹਰਾਤਾ ਇਹਨਾਂ ਨੇ। ਤੇ ਜੇਤਲੀ ਸਾਹਿਬ ਰਾਜ ਸਭਾ ਦੇ ਮੈਂਬਰ ਸੀਗੇ ਤੇ ਉਹ ਫਿਰ ਜਾ ਕੇ ਉੱਥੇ ਕੇਂਦਰ ਦੇ ਵਿੱਚ ਜਿਹੜੇ ਸੀ ਉਹ ਵਿੱਤ ਮੰਤਰੀ ਬਣ ਗਏ। ਤੇ ਮੁੜ ਕੇ ਇਹਨਾਂ ਦੀ ਹਿੰਮਤ ਨਹੀਂ ਸੀ ਫਿਰ ਜਾ ਕੇ ਕਹੀਏ ਕਿ ਉਹਨਾਂ ਨੂੰ ਅਸੀਂ ਜਿਨ੍ਹਾਂ ਤੇ ਇੰਨੀ ਕੌਨਫੀਡੈਂਸ ਨੇ ਕਿਹਾ ਸੀਗਾ। ਉਦੋਂ ਬਕਾਇਦਾ ਤੌਰ ਤੇ 2014 ਦੇ ਵਿੱਚ ਜਾਇਜ਼ਾ ਲੈਣ ਵਾਸਤੇ ਐਜ਼ ਏ ਉਮੀਦਵਾਰ ਕੈਪਟਨ ਅਮਰਿੰਦਰ ਸਿੰਘ ਮਜੀਠੇ ਜਾਂਦੇ ਨੇ।
ਤੇ ਜਿਹੜੇ ਬੂਥ ਤੇ ਜਾਂਦੇ ਨੇ ਉੱਥੇ ਬਿਕਰਮ ਸਿੰਘ ਮਜੀਠੀਆ ਲਾਈਨ 'ਚ ਲੱਗ ਕੇ ਵੋਟ ਪਾਉਣ ਡਏ ਨੇ ਤੇ ਉੱਚੀ ਸਾਰੀ ਕਹਿੰਦਾ ਵਾ ਮਜੀਠੀਆ, ਚਾਚਾ ਜੀ ਆਹ ਵੇਖ ਲਓ ਧੱਕੇਸ਼ਾਹੀ ਨਹੀਂ ਮੈਂ ਕਰ ਰਿਹਾ, ਮੈਂ ਲਾਈਨ 'ਚ ਲੱਗ ਕੇ ਵੋਟ ਪਾ ਰਿਹਾ। ਕਹਿੰਦੇ ਕੋਈ ਕਾਕਾ ਪਾ ਵੋਟ ਲਓ ਆਪਣੀ। ਤੇ 2017 ਬਾਅਦ ਲੋਕ ਸਾਰੇ ਕਾਂਗਰਸੀ ਕਹਿੰਦੇ ਸੀ ਸਰਕਾਰ ਸਾਡੀ ਥੋੜ੍ਹੀ ਹੈਗੀ ਹੈ, ਇਹ ਤੇ ਚਾਚੇ ਭਤੀਜੇ ਦੀ ਸਰਕਾਰ ਹੈਗੀ ਹੈ। ਤੇ ਕੈਪਟਨ ਸਾਹਿਬ ਅੱਜ ਤੁਸੀਂ ਆਪਣੀ ਗੱਲ ਤੋਂ ਮੁੱਕਰ ਰਹੇ ਹੋ ਵੀ ਮੇਰਾ ਰਿਸ਼ਤੇਦਾਰ ਨਹੀਂ। ਅਸੀਂ ਵੀ ਰਿਸ਼ਤੇਦਾਰ ਨਹੀਂ ਕਿਹਾ, ਅਸੀਂ ਕਹਿੰਦੇ ਤੁਹਾਡਾ ਖਾਸਮ ਖਾਸ ਸੀ, ਚਾਚਾ ਭਤੀਜਾ ਸੀ ਤੁਸੀਂ। ਫਿਰ ਵੇਖੋ ਕਹਿੰਦੇ ਕੀ ਹੈ, ਕਹਿੰਦੇ ਮੇਰੀ ਸਰਕਾਰ ਦੇ ਵਿੱਚ ਮੈਂ ਕਿਹਾ ਸੀ ਲੱਕ ਤੋੜ ਦੇਂਗੇ, ਲੱਕ ਤੋੜਤਾ ਸੀ, 1 ਲੱਖ ਬੰਦਾ ਫੜ ਕੇ ਅੰਦਰ ਦੇ ਦਿੱਤਾ। ਜੇਲ੍ਹ ਵਿਭਾਗ ਆਉਂਦਾ, ਉਹ ਕਹਿੰਦੇ ਸਾਡੇ ਕੋਲ ਹੋਰ ਬੰਦੇ ਰੱਖਣ ਦੀ ਜਗ੍ਹਾ ਨਹੀਂ ਹੈਗੀ। ਕਹਿੰਦਾ ਜੀ ਮੈਂ ਕਿਹਾ ਛੋਟੇ ਮੋਟੇ ਜਿਹਨੇ ਕਿ ਇੱਕ ਅੱਧੀ ਬੋਤਲ ਸ਼ਰਾਬ ਫੜੀ ਗਈ ਆ ਜਾਂ ਛੋਟੇ ਛੋਟੇ ਕੋਈ ਆਪਣੇ 57 ਚ ਅੰਦਰ ਨੇ ਜਾਂ ਕੋਈ ਜੇਬ ਕਤਰੇ ਅੰਦਰ ਨੇ, ਉਹ ਸਾਰੇ ਛੱਡ ਦਿਓ, ਇਹਨਾਂ ਦੇ ਸਾਰੇ ਨੂੰ ਰਿਹਾ ਕਰਾ ਦਿਓ, ਪਰ ਸਮਗਲਰ ਨਹੀਂ ਛੱਡਣੇ। ਤੇ ਨਾਲ ਇਹ ਕੀ ਗੱਲ ਕਹਿੰਦੇ ਆ, ਮੈਂ ਤਾਂ ਬੜਾ ਵੱਡਾ ਕੰਮ ਕੀਤਾ। ਕੰਮ ਕੀ ਕੀਤਾ ਵੀ ਮੈਂ ਹਰਪ੍ਰੀਤ ਸਿੰਘ ਸਿੱਧੂ ਨੂੰ ਜਿਹੜਾ ਛੱਤੀਸਗੜ੍ਹ ਦੇ ਵਿੱਚ ਨਕਸਲਾਈਟਾਂ ਨਾਲ ਲੜ ਰਿਹਾ ਸੀ ਉੱਥੋਂ ਲਿਆਂਦਾ ਉਹਨੂੰ, ਮੈਂ ਐਸਟੀਐਫ ਦਾ ਮੁਖੀ ਲਾਇਆ, ਉਹਨੂੰ ਕੋਈ ਕੰਮ ਕਰ। ਉਹਨੇ ਇੱਕ ਰਿਪੋਰਟ ਤਿਆਰ ਕੀਤੀ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ। ਰਿਪੋਰਟ ਨੇ ਹਾਈ ਕੋਰਟ ਨੇ ਕਿਹਾ ਵੀ ਸਾਨੂੰ ਲਫਾਫਾ ਬੰਦ ਰਿਪੋਰਟ ਚਾਹੀਦੀ ਹੈ। ਸਿੱਧੂ ਨੇ ਲਿਫਾਫਾ ਬੰਦ ਰਿਪੋਰਟ ਪੇਸ਼ ਕਰਤੀ ਤੇ ਕਹਿੰਦਾ ਭਗਵੰਤ ਮਾਨ ਨੂੰ ਰਿਪੋਰਟ ਖੁਲ੍ਹਾਉਣੀ ਚਾਹੀਦੀ ਸੀ, ਨਾ ਕਿ ਮਤਲਬ ਨਵੇਂ ਸਿਰੇ ਤੋਂ ਕੰਮ ਕਰਨਾ ਚਾਹੀਦਾ ਸੀ। ਤੇ ਕੈਪਟਨ ਸਾਹਿਬ 18 ਚ ਰਿਪੋਰਟ ਪੇਸ਼ ਕੀਤੀ, 22 ਤੱਕ ਆਪਾਂ ਕੀ ਕਰਦੇ ਫਿਰ ਵੀ ਦੱਸ ਦਿਓ ਨਾ ਸਾਨੂੰ ਤੁਸੀਂ। ਤੁਸੀਂ ਕੀ ਕੀਤਾ ਉਦੋਂ? ਤੁਸੀਂ ਰਿਪੋਰਟ ਖੁਲ੍ਹਾਉਂਦੇ ਹੋ, ਤੁਸੀਂ ਜਾ ਕੇ ਹਾਈ ਕੋਰਟ ਐਪਲੀਕੇਸ਼ਨ ਦਿੰਦੇ ਹੋ, ਤੁਸੀਂ ਆਪ ਕਿਉਂ ਨਹੀਂ ਦਿੱਤੀ ਉਦੋਂ? ਚਲੋ ਉਹ ਕਹਿੰਦੇ ਅੱਜ ਵੀ ਰਿਪੋਰਟ ਬੰਦ ਪਈ ਹੋ। ਤੇ ਕੈਪਟਨ ਸਾਹਿਬ ਜਦੋਂ ਰਾਜਜੀਤ ਸਿੰਘ ਤੇ ਇੰਦਰਜੀਤ ਸਿੰਘ ਇੰਸਪੈਕਟਰ ਦੀ ਢਿਬਰੀ ਟੈਟ ਕੀਤੀ ਸੀਗੀ ਹਰਪ੍ਰੀਤ ਨੇ, ਤੇ ਫਿਰ ਉਹਦੀ ਬਦਲੀ ਤੁਸੀਂ ਕਿਉਂ ਕੀਤੀ ਸੀ ਐਸਟੀਐਫ ਦੇ ਵਿੱਚੋਂ? ਆਪਣੇ ਨਾਲ ਲਾ ਲਿਆ ਸੀ ਤੁਸੀਂ ਪ੍ਰਿੰਸੀਪਲ ਸੈਕਟਰੀ। ਇਸ ਕਰਕੇ ਐਵੇਂ ਆਂਦੇ ਢਾਕੇ ਦੀਆਂ ਤੇ ਗੱਲ ਦੀ ਨਾ ਮਾਰੋ, ਜਿਹੜੀ ਸੱਚਾਈ ਦੀ ਗੱਲ ਕਰੋ ਵੀ ਤੁਸੀਂ ਦੋਸ਼ੀ ਹੋ। ਪੰਜਾਬ ਦੇ ਵਿੱਚ ਤੁਹਾਡੇ ਰਾਜ 'ਚ ਮਾਫੀਆ ਰਾਜ ਰਿਹਾ, ਨਸ਼ੇ ਦਾ ਮਾਫੀਆ ਰਿਹਾ, ਲੈਂਡ ਦਾ ਮਾਫੀਆ ਰਿਹਾ, ਸੈਂਡ ਦਾ ਮਾਫੀਆ, ਟਰਾਂਸਪੋਰਟ ਦਾ ਮਾਫੀਆ ਰਿਹਾ, ਕੇਬਲ ਮਾਫੀਆ ਰਿਹਾ, ਕਿਹੜਾ ਮਾਫੀਆ ਰਿਹਾ ਇੱਥੇ? ਤੁਸੀਂ ਕੀ ਕੀਤਾ? ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਹੋਰੀ ਜੋ ਮਰਜ਼ੀ ਕਹੀ ਜਾਣ, ਅੱਜ ਕਹਿੰਦੇ ਜੀ ਵੇਖੋ ਸਾਡੀ ਇਕਨੋਮੀ ਜਿਹੜੀ ਆ ਉਹ ਤੀਸਰੇ ਨੰਬਰ ਤੇ ਆ ਗਈ ਆ, ਅਸੀਂ ਚਾਈਨਾ ਤੋਂ ਅੱਗੇ ਲੰਘ ਗਏ ਆ।
ਕਹਿੰਦੇ ਹੁੰਦੇ ਆ ਸਾਹਿਬ ਸਿੰਘ ਜੀ, ਬੜਕਦਾ ਕਿਉਂ? ਕਹਿੰਦਾ ਸਾਧ ਹੁੰਦੇ ਆ। ਤੇ ਜਦੋਂ ਜੋ ਤਕੜਾ ਜੇ ਫਿਰ ਦਰਕਦਾ ਕਿਉਂ? ਕਹਿੰਦਾ ਜੀ ਫਿਰ ਅਸੀਂ ਗਊ ਦੇ ਜਾਏ ਆ। ਪਾਕਿਸਤਾਨ ਤੇ ਚੜ੍ਹਾਈ ਕਰਨੀ ਉਹ ਤੇ ਮੋਦੀ ਸਾਹਿਬ ਦਾ ਪਾਰਾ 110 ਡਿਗਰੀ ਚੱਲ ਜਾਂਦਾ ਵਾ। ਜੇ ਅਮਰੀਕਾ ਦੇ ਸਵਾਲ ਦਾ ਜਵਾਬ ਦੇਣਾ ਹੁੰਦਾ ਤੇ ਫਿਰ ਚੋਰ ਦੀ ਮੂੰਹ ਤੇ ਬੁੱਕਲ ਚ ਮੋਹ, ਉਹਦੇ ਵਾਲੀ ਹਾਲਤ ਬਣ ਜਾਂਦੀ। ਚੋਰ ਦੀ ਮਾਂ ਤੇ ਬੁੱਕਲ ਚ ਮੋਹ, ਫਿਰ ਮੋਦੀ ਸਾਹਿਬ ਚੁੱਪ ਕਰ ਜਾਂਦੇ ਆ। ਪਾਕਿਸਤਾਨ ਚੜ੍ਹਾਈ ਕਰਨੀ ਤੇ ਸਾਧ ਹੁੰਦੇ ਆ। ਜੇ ਅਮਰੀਕਾ ਦੇ ਸਵਾਲ ਦਾ ਜਵਾਬ ਦੇਣਾ ਫਿਰ ਅਸੀਂ ਗਊ ਦੇ ਜਾਏ ਬਣ ਜਾਂਦੇ ਸੀ। ਤੇ ਤੁਸੀਂ ਕਹਿੰਦੇ ਹੋ ਤੀਸਰੇ ਨੰਬਰ ਦੀ ਇਕਨੋਮੀ ਤੇ ਕਿ ਪਾਕਿਸਤਾਨ, ਸਾਨੂੰ ਅਮਰੀਕਾ ਤੋਂ ਡਰਨ ਦੀ ਲੋੜ ਕੀ ਹੈਗੀ ਫਿਰ? ਸ਼ੀ ਜਿਨਪਿੰਗ ਨਾਲ ਅਗਲੇ ਨੇ ਮੁਲਾਕਾਤ ਕੀਤੀ ਟਰੰਪ ਨੇ ਆ ਕੇ ਆਪਣੇ ਵਪਾਰ ਵਧਾਉਣ ਦੀ ਖਾਤਰ। ਭਾਰਤ ਦਾ ਤੇ ਚਾਈਨਾ ਦਾ ਆਪਸ ਵਪਾਰਕ ਸਮਝੌਤਾ ਵੱਡੇ ਲੈਵਲ ਤੇ ਨਹੀਂ ਹੋ ਸਕਦਾ। ਦੋਵਾਂ ਦੇ ਆਪੋ ਆਪਣੇ ਇੰਟਰਸਟ ਨੇ। ਚਾਈਨਾ ਇਹ ਚਾਹੁੰਦਾ ਵੀ ਮੈਂ ਇਹਨਾਂ ਦੇ ਜਿਹੜੇ ਅਰੁਣਾਚਲ ਪ੍ਰਦੇਸ਼ ਆ, ਜਿਹੜੀਆਂ ਸਾਰੀਆਂ 8 ਨੇਫਾ ਦੀਆਂ ਸਟੇਟ ਤੇ ਕਬਜ਼ਾ ਕਰਾਂ। ਅਸੀਂ ਕਹਿੰਦੇ ਕਰ ਨਹੀਂ ਦੇਣਾ ਅਸੀਂ, ਤੇ ਫਿਰ ਸਾਡੇ ਸੰਬੰਧ ਕਿਵੇਂ ਚੰਗੇ ਹੋ ਜਾਣਗੇ ਉੱਥੇ? ਇਸ ਕਰਕੇ ਕੈਪਟਨ ਸਾਹਿਬ ਪਹਿਲਾਂ ਘੋਖ ਪੜਤਾਲ ਕਰ ਲਓ, ਫਿਰ ਗੱਲ ਕਰੋ। ਅਗਲੀ ਗੱਲ, ਅੱਜ ਮੋਦੀ ਸਾਹਿਬ ਨੇ ਬਕਾਇਦਾ ਤੌਰ ਤੇ ਚੰਨੀ ਸਾਹਿਬ ਨੂੰ ਬੜੇ ਵੱਡੇ ਲੀਡਰ ਬਣਾ ਦਿੱਤਾ। ਸੁਣੀ ਹੋਣੀ ਤੁਸੀਂ?
ਜੀ ਜੀ ਬਿਲਕੁਲ।
ਮੋਦੀ ਸਾਹਿਬ ਨੇ ਚੰਨੀ ਨੇ ਕਿਹਾ ਸੀਗਾ ਵੀ ਮੈਂ ਉਹ ਭਈਏ ਇੱਥੇ ਨਹੀਂ ਆਉਣ ਦੇਣੇ। 2022 ਚ ਕਿਹਾ ਸੀ। ਭਈਏ ਕਿਹੜੇ ਸੀਗੇ? ਜਿਹੜੇ ਆ ਕੇਜਰੀਵਾਲ ਹੋਰੀ। ਉਹਨੇ ਬਿਹਾਰ ਦੇ ਭਈਆਂ ਦੀ ਗੱਲ ਨਹੀਂ ਕੀਤੀ, ਦਿੱਲੀ ਦੇ ਭਈਏ ਤੇ ਯੂਪੀ ਦੇ ਭਈਏ ਕਿਹਾ ਸੀ ਵੀ ਆ ਕੇਜਰੀਵਾਲ ਟੋਪੀ ਵਾਲੇ ਨਹੀਂ ਵੜਨ ਦੇਣੇ ਇੱਥੇ, ਜੋ ਮਰਜ਼ੀ ਹੋ ਜਾਏ। ਲੇਕਿਨ ਉਹ ਆ ਗਏ ਤੇ ਮੋਦੀ ਸਾਹਿਬ ਨੇ ਕਿਹਾ ਜੀ ਪੰਜਾਬ में एक साबका सीएम है चरणजीत सिंह चन्नी, वो कह रहे हैं हम पंजाब बिहार के लोगों को और यूपी के लोगों को पंजाब में घुसने नहीं देंगे। ਭਾਈ ਉਹਨੇ ਇਹ ਨਹੀਂ ਕਿਹਾ, ਉਹਦੀ ਭਾਵਨਾ ਫੜੋ, ਕਿੱਥੇ ਕਿਹਾ ਉਹਨੇ?
ਹੂੰ।
ਸਾਡੇ ਪੰਜਾਬ ਦੇ ਵਿੱਚ ਅੱਜ ਵੀ ਜਿਹੜੇ ਪ੍ਰਵਾਸੀ ਮਜ਼ਦੂਰ ਵੱਡੀ ਗਿਣਤੀ 'ਚ ਨੇ, ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਉਹਨਾਂ ਮਜ਼ਦੂਰਾਂ ਨੂੰ ਇਸ ਤਰੀਕੇ ਨਾਲ ਛੱਡਿਆ ਜਾਵੇ ਵੀ ਆ ਕੇ ਜੋ ਮਰਜ਼ੀ ਕਰੀ ਜਾਣ, ਜੋ ਮਰਜ਼ੀ ਵਰਤੀ ਜਾਣ, ਸਾਡੇ ਗਲ ਪੈਣ, ਉਹ ਨਾ ਕਰਨ। ਅਸੀਂ ਕਹਿੰਦੇ ਆਓ, ਕੰਮ ਕਰੋ, ਕਮਾਈ ਕਰੋ, ਜਾਓ।
ਲੇਕਿਨ ਇੱਥੇ ਤੁਸੀਂ ਆ ਗਏ ਹੋ, ਫਿਰ ਵੀ ਜੀ ਆਇਆਂ ਨੂੰ। ਅਸੀਂ ਕਹਿੰਦੇ ਵੀ ਜਿਹੜੇ ਲੋਕ ਕ੍ਰਿਮੀਨਲ ਲੋਕ, ਉਹਨਾਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਪੰਜਾਬ ਦੇ ਵਿੱਚ। ਜਦੋਂ ਵੀ ਬੰਦਾ ਆਉਂਦਾ, ਉਹਦੀ ਪੂਰੀ ਛਾਣਬੀਣ ਕੀਤੀ ਜਾਵੇ, ਵਾਕਿਆ ਸਹੀ ਹੈ। ਫਿਰ ਜੇ ਵੋਟਾਂ ਉਹਨਾਂ ਦੀ ਬਿਹਾਰ 'ਚ ਬਣੀਆਂ ਤੇ ਫਿਰ ਇੱਥੇ ਕਿਉਂ? ਤੇ ਕੈਪਟਨ ਨੇ ਆਪਣੀ ਪੱਲਾ ਝਾੜਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਅਸੀਂ ਇਹਨੂੰ ਦੋਸ਼ੀਆਂ ਦੀ ਕਤਾਰ 'ਚ ਖੜਾ ਕਰਾਂਗੇ ਵੀ ਉਹਦੇ ਕਰੀਬ ਕਰੀਬ 4.75 ਸਾਲਾਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ ਜੀ।
ਭੱਟੀ ਸਾਹਿਬ, ਅੰਤ ਵਿੱਚ ਮੈਂ ਜ਼ਰੂਰ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਆਖੀ, ਉਹਦੇ ਵਿੱਚੋਂ ਹੀ ਗੱਲ ਮੈਂ ਪੁੱਛਣੀ ਚਾਹੁੰਦਾ ਆ। ਸਾਰੀਆਂ ਗੱਲਾਂ ਮੰਨੀਆਂ ਜਾ ਸਕਦੀਆਂ ਜਾਂ ਸਮਝੀਆਂ ਜਾ ਸਕਦੀਆਂ, ਉਹਦੇ ਸਿਆਸੀ ਭੇਦ ਸਮਝੇ ਜਾ ਸਕਦੇ ਆ, ਪਰ ਇੱਕ ਗੱਲ, ਇੱਕ ਸਵਾਲ ਅਜੇ ਉਸੇ ਤਰ੍ਹਾਂ ਖੜਾ ਜੋ ਕੈਪਟਨ ਅਮਰਿੰਦਰ ਸਿੰਘ ਨੇ ਵੀ ਖੜਾ ਕੀਤਾ ਕਿ 22 ਤੋਂ ਬਾਅਦ ਹੁਣ ਤੱਕ ਪੰਜਾਬ ਸਰਕਾਰ ਨੇ ਉਹ ਬੰਦ ਲਿਫਾਫੇ ਕਿਉਂ ਨਹੀਂ ਖੋਲੇ ਫੇ?
ਮੈਂ ਉਹੀ ਗੱਲ ਕੀਤੀ ਹੈ ਜੀ, ਪੰਜਾਬ ਸਰਕਾਰ ਨੇ ਤੇ ਖੋਲੇ ਨਹੀਂ। ਪੰਜਾਬ ਸਰਕਾਰ ਨੇ ਪ੍ਰਕਿਰਿਆ ਨਵੇਂ ਸਿਰੇ ਤੋਂ ਸ਼ੁਰੂ ਕਰਤੀ। ਉਹ ਕਹਿੰਦੇ ਨਵੇਂ ਸਿਰੇ ਸ਼ੁਰੂ ਕਰਨ ਦੀ ਲੋੜ ਨਹੀਂ, ਉਹ ਖੋਲਣੇ ਚਾਹੀਦੇ ਆ।
ਜੀ।
ਅਸੀਂ ਕੈਪਟਨ ਤੋਂ ਆਪਣੀ ਸਰਕਾਰ ਵੇਲੇ ਕੋਈ ਨਹੀਂ ਖੁਲ੍ਹਾਏ ਹੋ, ਤੁਸੀਂ ਉਹਦੇ ਕੋਲ ਚੁੱਪ ਕਰਕੇ ਬੈਠੇ ਰਹੇ। ਦੂਜਿਆਂ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਆਪਣੀ ਪੀੜ੍ਹੀ ਦੇ ਸੋਟਾ ਫੇਰੋ ਵੀ ਤੁਸੀਂ ਸੱਚੇ ਕਿ ਝੂਠੇ ਸੀ ਉਸ ਟਾਈਮ ਦੇ ਉੱਤੇ। ਪੰਜਾਬ ਸਰਕਾਰ ਦੀ ਗੱਲ ਕਰਦੇ, ਪੰਜਾਬ ਸਰਕਾਰ ਤਾਂ ਵਿਚਾਰੀ ਜਿਹੜੀ ਉਹ ਵਿਚਾਰੀ ਹੈ, ਕਿਉਂ ਤੇ ਵੀ ਜੇ ਕਿਤੇ ਦਬਕਾ ਮਾਰਿਆ, ਡੀਸੀ ਇਕੱਠੇ ਹੋ ਕੇ ਸਾਰੇ ਆ ਜਾਂਦੇ ਆ, ਜੇ ਦਬਕਾ ਮਾਰਿਆ ਤੇ ਐਸਡੀਐਮ ਸਾਰੇ ਇਕੱਠੇ ਹੋ ਕੇ ਆ ਜਾਂਦੇ ਆ, ਜੇ ਦਬਕਾ ਮਾਰਿਆ ਤੇ ਤਹਿਸੀਲਦਾਰ ਸਾਰੇ ਇਕੱਠੇ ਹੋ ਕੇ ਆ ਜਾਂਦੇ ਆ, ਜੇ ਦਬਕਾ ਮਾਰਿਆ ਤੇ ਪਟਵਾਰੀ ਇਕੱਠੇ ਹੋ ਜਾਂਦੇ, ਸਰਕਾਰ ਬੈਕਫੁੱਟ ਤੇ ਆ ਜਾਂਦੀ ਹੈ। ਹੈ ਸਰਕਾਰ ਦੇ ਸਰਕਾਰ ਨਾਂ ਦੀ ਕੋਈ ਚੀਜ਼? ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਅਸੀਂ ਕਹਿੰਦੇ ਵੀ ਇਹਨੇ ਤਾਂ ਜੋ ਕੀਤਾ ਤੇ ਉਸਨੂੰ ਆਸ ਹੀ ਕੋਈ ਨਹੀਂ ਹੈਗੀ। ਇਸ ਸਰਕਾਰ ਨੂੰ ਜਿੰਨੀ ਸ਼ਿੱਦਤ ਨਾਲ ਲੋਕ ਲੈ ਕੇ ਆਏ ਸੀ ਵੀ ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਲੱਭੋ ਕਿ ਤੀਜਾ ਹੋਰ। ਤੀਜਾ ਲੱਭ ਲਿਆ ਉਹਨੇ ਕੀ ਗੁਲ ਖਿਲਾਏ, ਉਹ ਵੀ ਤੁਹਾਡੇ ਸਾਹਮਣੇ। ਸਤਨਾਮ ਸਿੰਘ ਮੋਗੇ ਤੋਂ ਮੇਕਰ ਸਿੱਧੂ ਕੇ ਸੰਧੂ ਸੀ ਨਾ, ਉਹਨਾਂ ਦਾ ਨਾਂ ਭੁੱਲ ਗਿਆ ਮੈਨੂੰ। ਉਹਨਾਂ ਦਾ ਫੋਨ ਆਉਂਦਾ ਵਾ, ਸਾਬਕਾ ਐਸਪੀ ਨੇ। ਮੈਨੂੰ ਕਹਿੰਦੇ ਜੀ ਮੈਂ ਤੁਹਾਡੇ ਸਾਰੇ ਪ੍ਰੋਗਰਾਮ ਸੁਣਦਾ। ਮੈਂ ਕਿਹਾ ਬੜੀ ਮਿਹਰਬਾਨੀ ਜੀ, ਜਿੱਦਾਂ ਤੁਸੀਂ ਬੋਲਦੇ ਹੋ ਠੀਕ ਹੈ, ਲੇਕਿਨ ਅਸੀਂ ਕਹਿੰਦੇ ਵੀ ਤੁਹਾਡੇ ਵਰਗੇ ਸੁਹਿਰਦ ਬੰਦੇ ਜਿਹੜੇ ਹਰ ਹਲਕੇ 'ਚ 15-15 ਮੈਂਬਰਾਂ ਦੀ ਕਮੇਟੀ ਬਣਨੀ ਚਾਹੀਦੀ ਹੈ। ਉਹ ਬੰਦਾ ਉੱਥੇ ਖੜਾ ਕੀਤਾ ਜਿਹੜਾ ਵਾਕਈ ਡਿਜ਼ਰਵ ਕਰਦਾ ਤੇ ਦੇਸ਼ ਭਗਤੀ ਵਾਲਾ ਬੰਦਾ ਹੋਵੇ, ਲੁਟੇਰਾ ਨਾ ਹੋਵੇ। ਮੈਂ ਕਿਹਾ ਜੀ ਨਾ ਸਾਡੀ ਕਿਸੇ ਸੁਣਨੀ ਆ ਨਾ ਗਿਣਨੀ ਆ। ਅਸੀਂ ਤੇ ਅੱਜ ਉਹਨਾਂ ਲੋਕਾਂ ਨੂੰ ਵੋਟਾਂ ਪਾ ਕੇ ਜੋ ਜਿਹਨਾਂ ਸਾਡੇ ਬੱਚੇ ਬਰਬਾਦ ਕਰ ਦਿੱਤੇ ਨੇ। ਤਰਨ ਤਾਰਨ ਦੇ ਵਿੱਚ ਕੀ ਹੁੰਦਾ ਸੀਗਾ? ਇਹੀ ਭਗਵੰਤ ਮਾਨ ਤੇ ਕੇਜਰੀਵਾਲ ਹੁੰਦੀ ਆਂਦੇ ਸੀ ਜੇ ਨੌਜਵਾਨੋਂ ਕੋ ਬਚਾਨਾ ਹੈ ਤੇ ਹਰਮੀਤ ਕੋ ਹਰਾਣਾ ਹੈ। ਅੱਜ ਕਹਿੰਦੇ ਨੌਜਵਾਨੋਂ ਕੋ ਬਚਾਨਾ ਹੈ ਤੇ ਹਰਮੀਤ ਕੋ ਜਿਤਾਨਾ ਹੈ।
ਇਸ ਕਰਕੇ ਅਸੀਂ ਇਹ ਸਰਕਾਰ ਦੀ ਛੱਡ ਦੇ, ਉਹਨੂੰ ਭੁੱਲ ਹੀ ਜਾਂਦੇ ਕੀ ਕੀਤਾ। ਲੇਕਿਨ captain amrinder singh ਦੋਸ਼ ਲਾਉਂਦੇ ਆ ਨਾ, ਪਹਿਲਾਂ ਆਪਣੀ ਪੀੜ੍ਹੀ ਸੋਟਾ ਫੇਰੇ ਵੀ ਉਹਨਾਂ ਨੇ ਉਦੋਂ ਰਿਪੋਰਟ ਕਿਉਂ ਨਹੀਂ ਖੁਲ੍ਹਾਈ ਉਹ।
ਜੀ ਬਿਲਕੁਲ ਬਿਲਕੁਲ, ਇਹ ਉਹ ਮੁੱਦੇ ਜਿਹੜੇ ਅੱਜ ਸਾਹਮਣੇ ਆਏ, ਪੇਸ਼ ਆਏ ਔਰ ਇਹਨਾਂ ਨੂੰ ਵਿਚਾਰਨਾ ਜ਼ਰੂਰੀ ਸੀ।
ਜੀ।
ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।